ਸੋ ਮੈਂ ਜ਼ਿਆਦਾ ਨਾ ਬੋਲਦਾ ਹੋਇਆ ਤੁਹਾਡਾ ਸਭ ਦਾ ਧੰਨਵਾਦ ਕਰਦਾ, ਕਿਉਂਕਿ ਸਾਡੇ ਵਿੱਚ ਖਾਸ ਇੱਧਰ ਆਇਓ ਔਰ ਕਿੱਲਿਆਂ ਵਾਲੀ ਦੇ ਪ੍ਰਧਾਨ, ਕਿਉਂਕਿ ਇਹ ਇਤਿਹਾਸ ਵਿੱਚ ਲਿਖਿਆ ਜਾਣਾ ਕਿ ਇਹਨਾਂ ਦੀ ਮੰਡਲ ਪ੍ਰਧਾਨਗੀ ਦੇ ਵਿੱਚ ਏਡਾ ਵੱਡਾ ਇਕੱਠ ਔਰ ਏਡੀ ਵੱਡੀ ਜਿਹੜਾ ਇਹ ਲੋਕਾਂ ਦਾ ਸਮਰਥਨ ਹੈ ਔਰ ਸਾਡਾ ਯੂਥ ਇਸ ਲੰਬੂ ਲੰਬੀ ਪਿੰਡ ਤੋਂ ਧੰਮੂ ਹੋ ਗਿਆ, ਫੌਜੀ ਹੋ ਗਿਆ, ਉਹਨਾਂ ਦੇ ਸਾਰੇ ਸਾਥੀ ਹੋ ਗਏ, ਇਸ ਮੰਡਲ ਦੇ ਪ੍ਰਧਾਨ, ਇਸ ਯੁਵਾ ਨਾਲ ਜੁੜੇ ਹੋਏ ਪ੍ਰਧਾਨ, ਮੇਰੀਆਂ ਭੈਣਾਂ, ਮੇਰੇ ਭਰਾਓ, ਮੈਂ ਇਹ ਜ਼ਿਆਦਾ ਨਾ ਕਹਿੰਦਾ ਹੋਇਆ ਤੁਹਾਨੂੰ।
ਹਲਕਾ ਲੰਬੀ ਦੇ ਇੰਚਾਰਜ, ਤੁਸੀਂ ਤੁਹਾਡਾ ਵੀ ਸਮਾਂ ਕੀਮਤੀ ਹੈ, ਤੁਸੀਂ ਵੀ ਕੰਮਾਂ ਕਾਰਾਂ ਤੇ ਜਾਣਾ ਹੁੰਦਾ, ਪਰ ਤੁਸੀਂ ਇੰਨੀ ਗਰਮੀ 'ਚ ਮੇਰੇ ਵਾਸਤੇ ਬੈਠੇ ਹੋ, ਮੇਰਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ। ਇੱਥੇ ਆ ਕੇ ਸਾਡਾ ਬਹੁਤ ਦਿਲ ਵਧਿਆ। ਜਦੋਂ ਅਸੀਂ ਲੰਬੀ ਹਲਕੇ 'ਚ ਵੜੇ ਆ, ਮੇਰੇ ਵੀਰਾਂ ਨੇ ਮੇਰਾ ਮੋਟਰਸਾਈਕਲਾਂ ਤੇ ਸਵਾਗਤ ਕੀਤਾ, ਫੁੱਲਾਂ ਦੀ ਵਰਖਾ ਕੀਤੀ। ਇੱਥੇ ਬੀਬੀ ਜੀ ਬੈਠੇ ਆ, ਮੈਨੂੰ ਦੂਜੀ ਵਾਰੀ ਮਿਲੇ ਆ। ਉਹਦੇ ਵੀ ਇਹਨਾਂ ਨੇ ਅੱਠ ਸੌ ਬਾਹਠ ਵੋਟਾਂ ਦੀ ਫਿਗਰ ਦਿੱਤੀ ਸੀ ਕਿ ਮੈਂ ਆਪਦੇ ਪਿੰਡ ਚੋਂ ਅੱਠ ਸੌ ਬਾਹਠ ਵੋਟਾਂ ਵਧਾਉਂਗੀ। ਅੱਜ ਵੀ ਅੱਠ ਸੌ ਬਾਹਠ ਵੋਟਾਂ ਕਹਿ ਕਹਿ ਰਹੇ ਆ। ਮੋਦੀ ਜੀ ਵਾਂਗੂ ਇਹਨਾਂ ਦੀ ਵੀ ਗਰੰਟੀ ਮੈਨੂੰ ਪੱਕੀ ਲੱਗਦੀ ਹੈ। ਸੋ ਕੱਲੇ ਇਹੀ ਨਹੀਂ, ਹੋਰ ਬੀਬੀਆਂ ਮੈਨੂੰ ਮਿਲੀਆਂ, ਬਹੁਤ ਵਿਸ਼ਵਾਸ ਦਿਵਾਇਆ ਸੀ। ਤੇ ਬੀਬੀ ਜੀ ਦੀ ਮੈਨੂੰ ਇੱਕ ਗੱਲ ਯਾਦ ਹੈ, ਇਹਨਾਂ ਨੇ ਕਿਹਾ ਸੀ ਕਿ ਮੋਦੀ ਜੀ ਜਿਹੜਾ ਜਿਹੜਾ ਪੈਸਾ ਪ੍ਰੈਗਨੈਂਟ ਲੇਡੀਜ਼ ਵਾਸਤੇ ਭੇਜਦੇ ਨੇ, ਜਿਹੜੀਆਂ ਮਾਂ ਬਣਨ ਵਾਲੀਆਂ ਲੇਡੀਜ਼ ਹੁੰਦੀਆਂ, ਉਹਨਾਂ ਨੂੰ ਪੈਸੇ ਆਉਂਦੇ ਆ ਡਾਈਟ ਵਾਸਤੇ, ਤੇ ਕਹਿੰਦੇ ਉਹ ਪੈਸੇ ਵੀ ਭਗਵੰਤ ਮਾਨ ਜੀ ਨੇ ਆਪਦੇ ਖਾਤੇ 'ਚ ਹੀ ਪਵਾ ਲਏ। ਸੋ ਸੋ ਇਹ ਕਹਿੰਦੇ ਕਿ ਸਾਡੇ ਤੱਕ ਕਿਸੇ ਵੀ ਸਕੀਮ ਦਾ ਫਾਇਦਾ ਠੀਕ ਤਰ੍ਹਾਂ ਨਹੀਂ ਪਹੁੰਚ ਰਿਹਾ। ਦੇਖੋ ਵੀਰੋ, ਆਪਾਂ ਆਪਣੇ ਚੋਂ ਕੋਈ ਵੀ ਬਹੁਤਾ ਅਮੀਰ ਨਹੀਂ ਹੈਗਾ, ਸਾਰੇ ਆਪਾਂ ਗਰੀਬ ਮਿਡਲ ਕਲਾਸ ਪਰਿਵਾਰਾਂ ਤੋਂ ਆ। ਇਹੋ ਜਿਹੇ ਪਰਿਵਾਰਾਂ ਵਾਸਤੇ ਮੋਦੀ ਜੀ ਨੇ ਬਹੁਤ ਸਕੀਮਾਂ ਚਲਾਈਆਂ, ਪਰ ਅਫਸੋਸ ਆਪਾਂ ਕਦੇ ਮੋਦੀ ਜੀ ਦਾ ਸਾਥ ਨਹੀਂ ਦਿੱਤਾ। ਇਸੇ ਕਰਕੇ ਕੀ ਹੋ ਰਿਹਾ, ਮੈਨੂੰ ਗੁਜਰਾਤ ਤੋਂ ਵੀਰ ਮਿਲੇ ਸੀ, ਉਹ ਕਹਿੰਦੇ ਕਿ ਜੀ ਜੇ ਮੋਦੀ ਜੀ ਆਯੁਸ਼ਮਾਨ ਭਾਰਤ ਦੇ ਤਹਿਤ ਪੰਜ ਲੱਖ ਰੁਪਇਆ ਦਿੰਦੇ ਆ, ਤਾਂ ਗੁਜਰਾਤ ਦੀ ਸਰਕਾਰ, ਕਿਉਂਕਿ ਉਹ ਬੀਜੇਪੀ ਦੀ ਸਰਕਾਰ ਹੈ, ਪੰਜ ਲੱਖ ਉਹ ਆਪਦੇ ਕੋਲੋਂ ਪਾਉਂਦੀ ਹੈ, ਦਸ ਲੱਖ ਕਰਕੇ ਗਰੀਬਾਂ ਨੂੰ ਦਿੰਦੇ ਆ। ਜੇ ਘਰਾਂ ਦਾ ਪੈਸਾ ਆਉਂਦਾ, ਓਨਾ ਹੀ ਪੈਸਾ ਉੱਥੋਂ ਦੀ ਸੂਬਾ ਸਰਕਾਰ ਆਪਦੇ ਕੋਲੋਂ ਪਾਉਂਦੀ ਹੈ, ਘਰਾਂ ਦਾ ਪੈਸਾ ਦੁੱਗਣਾ ਕਰਕੇ ਮਿਲਦਾ ਹੈ। ਪੈਨਸ਼ਨ ਜਿੰਨੀ ਉੱਤੋਂ ਆਉਂਦੀ ਹੈ, ਓਨੀ ਸੂਬਾ ਸਰਕਾਰ ਪਾਉਂਦੀ ਹੈ, ਦੁੱਗਣੀ ਕਰਕੇ ਮਿਲਦੀ ਹੈ। ਹਰ ਸਕੀਮ ਹਰ ਸਕੀਮ ਜਿਹੜੀ ਗਰੀਬਾਂ ਵਾਸਤੇ ਆਉਂਦੀ ਹੈ, ਉਹ ਦੁੱਗਣੀ ਕੀਤੀ ਜਾਂਦੀ ਹੈ ਤੇ ਦੁੱਗਣਾ ਪੈਸਾ ਗਰੀਬਾਂ ਕੋਲੇ ਆਉਂਦਾ ਹੈ। ਇਸੇ ਕਰਕੇ ਬਾਵਜੂਦ ਇਸ ਦੇ ਕਿ ਉੱਥੇ ਕਣਕ ਝੋਨਾ ਨਹੀਂ ਹੁੰਦਾ, ਜ਼ਮੀਨ ਉਪਜਾਊ ਨਹੀਂ, ਪਰ ਲੋਕ ਇੰਨੇ ਖੁਸ਼ ਤੇ ਖੁਸ਼ਹਾਲ ਹੈ ਕਿ ਉਹ ਮੋਦੀ ਜੀ ਨੂੰ ਵਾਰ-ਵਾਰ ਵਾਰ-ਵਾਰ ਵੋਟਾਂ ਪਾ ਰਹੇ ਹੈ। ਤੇਈ ਸਾਲ ਤੋਂ ਉਹਨਾਂ ਨੂੰ ਵੋਟਾਂ ਪਾ ਰਹੇ ਹੈ, ਕਿਉਂਕਿ ਬਿਨਾਂ ਕਿਸੇ ਕਣਕ ਝੋਨੇ ਦੀ ਫਸਲ ਤੋਂ ਗੁਜਰਾਤ ਦਾ ਇਲਾਕਾ ਉਹ ਕੋਈ ਉਪਜਾਊ ਨਹੀਂ, ਉੱਥੇ ਗਾਵਾਂ ਦੇ ਖਾਣ ਨੂੰ ਵੀ ਚਾਰਾ ਨਹੀਂ ਹੁੰਦਾ, ਪਰ ਲੋਕ ਕਿਵੇਂ ਖੁਸ਼ਹਾਲ ਹੈ? ਕਿਉਂਕਿ ਸਾਰੀਆਂ ਸਕੀਮਾਂ ਡਬਲ ਕਰਕੇ ਉਹਨਾਂ ਨੂੰ ਮਿਲ ਰਹੀਆਂ। ਤੇ ਆਪਾਂ ਆਪਾਂ ਕੀ ਕਰਿਆ? ਆਪਾਂ ਜਦੋਂ ਦੂਜੀਆਂ ਪਾਰਟੀਆਂ ਤੋਂ ਅੱਕ ਗਏ, ਆਪਾਂ ਝਾੜੂ ਵਾਲੀ ਪਾਰਟੀ ਦੇ ਪਿੱਛੇ ਲੱਗ ਗਏ। ਬਹੁਤ ਗਿਆ ਮੇਰੇ ਵੀਰ ਇੱਥੇ ਬੈਠੇ ਐ, ਇਹ ਪਹਿਲਾਂ ਆਮ ਆਦਮੀ ਪਾਰਟੀ 'ਚ ਸੀ ਤੇ ਉਦੋਂ ਇਹਨਾਂ ਨੇ ਆਮ ਆਦਮੀ ਪਾਰਟੀ ਲਈ ਕੰਮ ਕੀਤਾ, ਕਿਉਂਕਿ ਇਹਨਾਂ ਨੂੰ ਵੀ ਵਿਸ਼ਵਾਸ ਸੀ ਕਿ ਸਾਡੇ ਲਈ ਕੁਝ ਕਰਨਗੇ। ਇਹਨਾਂ ਨੂੰ ਸੀਗਾ ਕਿ ਖੁੱਡੀਆਂ ਸਾਹਿਬ ਸ਼ਰੀਫ ਆਦਮੀ ਹੈ, ਸਾਡੇ ਲਈ ਕੁਝ ਕਰਨਗੇ, ਤੇ ਇਸੇ ਉਮੀਦ ਨਾਲ ਇਹ ਭੱਜੇ ਫਿਰੇ। ਇਹਨਾਂ ਨੇ ਉਹਨਾਂ ਨੂੰ ਇੰਨੀਆਂ ਵੋਟਾਂ ਪਵਾਈਆਂ ਕਿ ਉਹ ਜਿੱਤ ਤਾਂ ਗਏ, ਪਰ ਉਹ ਜਿਵੇਂ ਹੁੰਦਾ ਨਾ ਕਿ ਭਾਫ ਵਾਲਾ ਇੰਜਣ ਪਰ ਵਿੱਚ ਭਾਫ ਹੈ ਨਹੀਂ। ਸੋ ਜਦੋਂ ਖੁੱਡੀਆਂ ਸਾਹਿਬ ਜਿੱਤੇ ਸੀ, ਬਹੁਤ ਵੋਟਾਂ ਉਹਨਾਂ ਨੂੰ ਮਿਲੀਆਂ ਸੀ, ਪਰ ਉਹਨਾਂ ਨੂੰ ਪਿੱਛੋਂ ਕੋਈ ਸਟਰੈਂਥ ਨਹੀਂ ਹੈਗੀ ਤੇ ਉਹ ਉਹਨਾਂ ਨੇ ਕੁਝ ਕੀਤਾ ਵੀ ਨਹੀਂ। ਖੇਤੀਬਾੜੀ ਦਾ ਮਹਿਕਮਾ, ਦੱਸੋ ਖੇਤੀਬਾੜੀ ਵਾਸਤੇ ਕੀ ਕੀਤਾ, ਕਿਹਨੂੰ ਮੁਆਵਜ਼ਾ ਮਿਲਿਆ? ਜਦੋਂ ਮੁਆਵਜ਼ਾ ਮਿਲਦਾ ਮਿਲਣਾ ਚਾਹੀਦਾ ਉਦੋਂ ਨਾ ਸਿਰਫ ਕਿਸਾਨ ਨੂੰ, ਜਦੋਂ ਫਸਲ ਮਰ ਜਾਂਦੀ ਹੈ ਇਕੱਲੇ ਕਿਸਾਨ ਦਾ ਨੁਕਸਾਨ ਨਹੀਂ ਹੁੰਦਾ। ਜਦੋਂ ਫਸਲ ਮਰ ਜਾਂਦੀ ਹੈ ਇਕੱਲੇ ਕਿਸਾਨ ਦਾ ਨੁਕਸਾਨ ਨਹੀਂ ਹੁੰਦਾ, ਮਜ਼ਦੂਰ ਦੀ ਮਜ਼ਦੂਰੀ ਵੀ ਖਰਾਬ ਖਤਮ ਹੋ ਜਾਂਦੀ ਹੈ। ਜੇ ਝੋਨਾ ਹੋਊਗਾ ਨਹੀਂ ਤਾਂ ਝੋਨਾ ਵੱਢਣ ਵਾਲਿਆਂ ਦਾ ਕੰਮ ਕਿਵੇਂ ਚੱਲੂਗਾ? ਸੋ ਸਾਰਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਮੈਂ ਇਹ ਨਹੀਂ ਕਹਿੰਦੀ ਕਿ ਕਿੱਲੇ ਵਾਰ ਜਿਹਦੀ ਫਸਲ ਮਰੀ ਹੈ ਇਕੱਲਾ ਉਸ ਨੂੰ ਮੁਆਵਜ਼ਾ ਮਿਲ ਜੇ। ਮੈਂ ਕਹਿੰਦੀ ਹਾਂ ਬਰਾਬਰ ਮਜ਼ਦੂਰਾਂ ਨੂੰ ਵੀ ਮੁਆਵਜ਼ਾ ਮਿਲਣਾ ਚਾਹੀਦਾ, ਬਲਕਿ ਮਜ਼ਦੂਰਾਂ ਨੂੰ ਜ਼ਿਆਦਾ ਜ਼ਰੂਰਤ ਹੁੰਦੀ ਹੈ ਕਿਉਂਕਿ ਉਹਨਾਂ ਕੋਲੇ ਕੋਈ ਹੋਰ ਵਸੀਲਾ ਨਹੀਂ ਹੁੰਦਾ। ਨਾ
ਮਨਜ਼ੂਰਾਂ ਨੂੰ ਆਖ ਦਿੰਦੇ ਆ ਵੀ ਇਹ ਤਾਂ ਜਿਹੜਾ ਸਰਕਾਰ ਦਾ ਆਇਆ ਨਾ, ਉਹ ਵੀ ਨਹੀਂ ਦਿੰਦੇ।
ਇਹ ਮੈਂ ਕਹਿੰਦੀ ਹਾਂ ਕਿ ਵੀ ਜਿਹੜਾ ਸਰਕਾਰ ਦਾ ਆਇਆ ਉਹ ਵੀ ਨਹੀਂ ਮਿਲਦਾ, ਕਿਉਂਕਿ ਸੈਂਟਰ ਸਰਕਾਰ ਪੈਸਾ ਸੂਬਾ ਸਰਕਾਰ ਨੂੰ ਭੇਜਦੀ ਹੈ ਤੇ ਅੱਧਾ।
ਜੋਬ ਛੱਡ ਕੇ ਆਏ, ਤੁਹਾਨੂੰ ਕੀ ਹੈ ਵੀ ਅਗਲਾ ਰਾਜਨੀਤੀ ਕੀ ਦਿਸ਼ਾ ਵੱਡਾ ਉਹਦਾ ਪੋਸਟ ਮਿਲ ਜਾਂਦੀ ਹੈ?
ਹਾਂਜੀ। ਨਹੀਂ ਦੇਖ, ਨਹੀਂ, ਮੈਂ ਮੈਂ ਸ਼ੁਰੂ ਤੋਂ ਹੀ ਬੀਜੇਪੀ ਗਵਰਨਮੈਂਟ ਦੇ ਕੰਮਾਂ ਤੋਂ ਇੰਪ੍ਰੈਸਡ ਸੀ ਤੇ ਮੈਨੂੰ ਇਹ ਲੱਗਦਾ ਕਿ ਉਹਨਾਂ ਦਾ ਬਹੁਤ ਵੱਡਾ ਵਿਜ਼ਨ ਹੈ, ਇੱਕ ਕੰਟਰੀ ਨੂੰ ਡਿਵੈਲਪਡ ਕੰਟਰੀ ਬਣਾਉਣਾ ਇੱਕ ਬਹੁਤ ਵੱਡਾ ਵਿਜ਼ਨ ਹੈ।
ਨੂੰ ਲੈ ਕੇ ਰਾਜਨੀਤੀ
ਸੋ ਉਹਦੇ ਵਿੱਚ ਮੈਨੂੰ ਇਹ ਲੱਗਦਾ ਸੀਗਾ ਕਿ ਮੈਂ ਵਧੀਆ ਯੋਗਦਾਨ ਪਾ ਸਕਦੀ ਹਾਂ ਤੇ ਉਹ ਵੀ ਪਬਲਿਕ ਸਰਵਿਸ ਸੀ, ਇਹ ਵੀ ਪਬਲਿਕ ਸਰਵਿਸ ਹੈ। ਇਸ ਕਰਕੇ ਮੈਂ ਉਹ ਨੌਕਰੀ ਛੱਡ ਕੇ ਪੋਲਿਟਿਕਸ 'ਚ ਆ।
ਕਿਸਾਨੀ ਦਾ ਆਪ ਵਾਸਤੇ ਲੱਗਦਾ ਸਾਡੇ ਨਾਲ ਬਹੁਤ ਥੋੜਾ ਤੁਹਾਨੂੰ ਲੱਗਦਾ ਬੀਜੇਪੀ
ਦੂਜੀਆਂ ਪਾਰਟੀਆਂ ਵੱਲੋਂ ਸ਼ਰਾਰਤਾਂ ਕੀਤੀਆਂ ਜਾ ਰਹੀਆਂ ਜੀ, ਘਬਰਾ ਕੇ ਉਹ ਸ਼ਰਾਰਤਾਂ ਕਰਾ ਰਹੇ ਹੈ। ਕਿਸਾਨਾਂ ਦਾ ਵਿਰੋਧ ਨਹੀਂ ਹੈਗਾ, ਦੂਜੀਆਂ ਪਾਰਟੀਆਂ ਵੱਲੋਂ ਘਬਰਾਹਟ ਹੈ।
ਜਿਹੜੇ ਕਿਸਾਨ ਦੇ ਜਥੇਬੰਦੀਆਂ, ਕਿਸਾਨ ਦੇ ਜਥੇਬੰਦੀਆਂ ਬਜਾਏ ਸਿਆਸੀ ਪਾਰਟੀਆਂ ਆਪਣੇ ਨੇ।
ਜ਼ਿਆਦਾਤਰ ਤਾਂ ਸਿਆਸੀ ਪਾਰਟੀਆਂ ਇਕੱਲੀਆਂ ਹੀ ਹੈਗੀਆਂ, ਕਿਸਾਨ ਜਥੇਬੰਦੀਆਂ ਨਹੀਂ ਉਹਨਾਂ ਨਾਲ, ਇਹ ਸਿਆਸੀ ਪਾਰਟੀਆਂ। ਅਸੀਂ ਉਹਨਾਂ ਨੂੰ ਆਇਡੈਂਟੀਫਾਈ ਕਰ ਸਕਦੇ ਹਾਂ, ਉਹਨਾਂ ਦੇ ਫੇਸਬੁੱਕ ਤੇ ਜਦੋਂ ਫੋਟੋਆਂ ਪੈਂਦੀਆਂ ਨਾ, ਉਦੋਂ ਪਤਾ ਲੱਗਦਾ।
ਇਸ ਤਰ੍ਹਾਂ ਕੋਈ ਭਾਜਪਾ ਦੇ ਵਿੱਚ ਕਾਂਗਰਸ ਦੇ ਲੀਡਰ ਵੱਡੇ ਪੱਧਰ ਸ਼ਾਮਲ ਹੋ, ਲੱਗਦਾ ਭਾਜਪਾ ਤੇ ਕਾਂਗਰਸ ਦਾ
ਦੇਖੋ, ਜੇ ਕੋਈ ਲੀਡਰ ਆਪਦੀ ਪਾਰਟੀ ਤੋਂ ਅੱਕ ਜਾਂਦਾ, ਕੋਈ ਚੰਗਾ ਲੀਡਰ ਆ ਉਹ ਆਪਣੀ ਪਾਰਟੀ ਤੋਂ ਦੁਖੀ ਆ ਜਾਂਦਾ ਤੇ ਜੇ ਇੱਧਰ ਜੁਆਇਨ ਕਰਦਾ, ਬੰਦਾ ਚੰਗਾ ਤੇ ਕੰਟਰੀਬਿਊਟ ਕਰ ਸਕਦਾ, ਤਾਂ ਕੋਈ ਹਰਜ਼ ਨਹੀਂ ਹੈਗਾ।
ਪਾਰਟੀ ਬਦਲਣ ਸਾਰੀ ਮਤਲਬ ਕਿ ਭਾਜਪਾ।
ਮਾੜਾ।
ਇਹੋ ਜਿਹੇ ਕੋਈ ਲੀਡਰ ਨਹੀਂ ਹੈਗਾ ਕਿ ਜਿਹਦੇ ਪ੍ਰਤੀ ਮੈਨੂੰ ਨਹੀਂ ਲੱਗਦਾ ਵੀ ਕੋਈ ਵਿਊ ਚੇਂਜ ਹੋਇਆ ਹੋਵੇ। ਜੇ ਕੋਈ ਸਾਨੂੰ ਜੁਆਇਨ ਕਰਨਾ ਚਾਹੁੰਦਾ, ਅੱਜ ਵੀ ਕਿੰਨੇ ਵੀਰ ਸਾਨੂੰ ਜੁਆਇਨ ਕਰਨਾ ਚਾਹੁੰਦੇ ਆ, ਤੇ ਜੇ ਉਹ ਦੂਜੀਆਂ ਪਾਰਟੀਆਂ ਤੋਂ ਅੱਕ ਚੁੱਕੇ ਇੱਧਰ ਆਉਣਾ ਚਾਹੁੰਦੇ ਆ ਤਾਂ ਅਸੀਂ ਉਹਨਾਂ ਦਾ welcome ਹੀ ਕਰਾਂਗੇ।
ਤੇ ਲੋਕ ਸਭਾ ਕਿਹੜਾ ਵੈਸੇ ਮੁੱਦਾ ਤੁਹਾਨੂੰ ਸਭ ਤੋਂ ਜ਼ਿਆਦਾ ਲੋੜ ਹੈ ਲੋਕ ਸਭਾ 'ਚ ਪਹੁੰਚਣ?
ਸਭ ਤੋਂ ਵੱਡਾ ਮੁੱਦਾ ਇੱਕ ਤਾਂ ਇਹ ਹੈਗਾ ਕਿ ਲੋਕਾਂ ਦਾ, ਪਹਿਲੀ ਗੱਲ ਤਾਂ ਵੀ ਲੋਕਾਂ ਦੇ ਜਿਹੜੇ ਕੰਮ ਹੈਗੇ ਆ, ਪਬਲਿਕ ਨੂੰ ਸੁਣ ਕੇ ਹੀ ਅੱਗੇ ਜਾਇਆ ਜਾਵੇ। ਮੁੱਦੇ ਆਪਦੇ ਕੰਨੀਓਂ ਚੱਕਣੇ ਬਣਦੇ ਆ, ਪਰ ਐਟ the same time ਕਿ ਜਿਹੜੇ ਲੋਕਾਂ ਦੇ ਮੁੱਦੇ ਹੈਗੇ ਆ ਉਹ ਤਾਂ ਕਦੇ ਅੱਗੇ ਪਹੁੰਚੇ ਹੀ ਨਹੀਂ। ਜੋ ਜਦੋਂ ਮੈਂ ਇੱਥੇ ਜਾਂਦੀ ਆ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਬਹੁਤ ਸਾਰੇ ਮੁੱਦੇ ਆ ਜਿਨ੍ਹਾਂ ਦੀ ਕਦੇ ਵੀ ਲੋਕ ਸਭਾ 'ਚ ਗੱਲ ਨਹੀਂ ਹੋਈ। ਸੋ ਜਦੋਂ ਮੁੱਦਾ ਵੀ ਉੱਥੇ ਚੱਕਣਾ ਹੋਵੇ ਤਾਂ ਮੈਂ ਇਹ ਕਹਿੰਦੀ ਹਾਂ ਕਿ ਲੋਕਾਂ ਦੀ ਰਾਏ ਲੈ ਲੈਣੀ ਚਾਹੀਦੀ ਹੈ ਕਿ ਉਹਨਾਂ ਨੂੰ ਕੀ ਚਾਹੀਦਾ ਤੇ ਉਹਦੇ ਅਨੁਸਾਰ ਹੀ ਮੁੱਦੇ ਚੱਕਣੇ ਚਾਹੀਦੇ।
ਸਾਡੇ ਦਬਾਅ ਸੀ ਰੱਦ ਕਰ ਲਈ, ਦਬਾਅ ਕਿਸ ਤਰ੍ਹਾਂ ਦਾ ਦਬਾਅ?
ਨਹੀਂ, ਦਬਾਅ ਨਹੀਂ, ਡਰਾਉਣ ਦੀ ਕੋਸ਼ਿਸ਼ ਸੀਗੀ। ਫੋਨ ਸਾਨੂੰ ਬਹੁਤ ਆਏ ਕਿ ਤੁਸੀਂ ਕੱਲ੍ਹ ਨੂੰ ਇੱਥੇ ਨਾ ਆਇਓ, ਕੱਲ੍ਹ ਨੂੰ ਇੱਥੇ ਨਾ ਆਇਓ। ਤਾਂ ਮੈਂ ਹੁਣ ਕਿਹਦੇ ਵੱਲੋਂ ਕਵਾਂ, ਮੈਂ ਕਹਿ ਨਹੀਂ ਸਕਦੀ, ਪਰ ਦਬਾਅ ਬਹੁਤ ਸੀਗਾ। ਦਬਾਅ ਮਤਲਬ ਉਹਨਾਂ ਨੇ ਸਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ।
ਪਾਰਟੀ ਵਿਸ਼ੇਸ਼ ਤੌਰ ਤੇ ਕਿਸਾਨਾਂ ਦੇ
ਨਹੀਂ, ਕਿਸਾਨਾਂ ਨੇ ਨਹੀਂ ਮੈਨੂੰ ਕੁਛ ਕਿਹਾ, ਕਿਸਾਨਾਂ ਨੇ ਕਿਸਾਨਾਂ ਨੇ ਨਹੀਂ ਮੈਨੂੰ ਕੁਛ ਕਿਹਾ, ਪਰ ਕੁਛ ਆਫੀਸਰਸ ਰਾਹੀਂ ਵੀ ਆਇਆ, ਕੁਛ ਪਾਰਟੀਆਂ ਵੱਲੋਂ ਡਾਇਰੈਕਟਲੀ ਵੀ ਆਇਆ।
ਦਬਾਅ ਵੱਡੀ ਗੱਲ ਹੈ ਕਿ ਭਾਜਪਾ ਦੇ ਉਮੀਦਵਾਰ ਨੂੰ
ਸੋ ਉਹ ਚੀਜ਼ ਦਾ ਕੋਈ ਬਹੁਤਾ ਇੱਥੇ ਮੈਂਸ਼ਨ ਕਰਨ ਦੀ ਲੋੜ ਨਹੀਂ, ਪਰ ਸਾਨੂੰ ਕਿਹਾ ਗਿਆ ਵੀ ਉੱਥੇ ਜਾ ਕੇ ਤੁਹਾਡੇ ਨਾਲ ਬਹੁਤ ਭੈੜੀ ਹੋਣੀ ਹੈ, ਤੁਹਾਡੇ ਉੱਥੇ ਬੰਦਾ ਨਹੀਂ ਹੋਣਾ, ਇੱਥੇ ਇੰਨਾ ਇਕੱਠ ਸੀਗਾ।
ਭਾਜਪਾ ਚ ਕਹਿੰਦੇ ਤੁਹਾਨੂੰ ਲੱਗਦਾ ਕਿ ਭਾਜਪਾ ਦੇ ਵਾਧੇ
ਕੀ?
ਭਾਜਪਾ ਦੇ ਵਾਧੇ
ਹਾਂ, ਬਿਲਕੁਲ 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 ਬਿਲਕੁਲ, ਸਾਰੇ ਭੱਜੇ ਫਿਰਦੇ ਆ, ਉਹਨਾਂ ਦੇ ਹੱਥ ਪੈਰ ਕੰਬ ਰਹੇ ਆ, ਬੁਰਾ ਹਾਲ।